ਜੇ ਤੁਸੀਂ ਵੀ ਮਹਿੰਗੇ ਤੋਂ ਮਹਿੰਗੇ ਫੇਸ਼ੀਅਲ ਕਰਾ ਕਰਾ ਕੇ ਅੱਕ ਗਏ, ਤੁਹਾਡਾ ਰੰਗ ਫੇਰ ਵੀ ਨਹੀਂ ਗੋਰਾ ਹੋ ਰਿਹਾ, ਤਾਂ ਤੁਸੀਂ ਆਹ ਚੀਜ਼ ਤਿਆਰ ਕਰਕੇ ਲਾ ਲਓ, ਜਿਹੜਾ ਤੁਹਾਡਾ ਰੰਗ ਹੈ ਜੀ ਨਾਲ ਦੀ ਨਾਲ ਗੋਰਾ ਹੋ ਜਾਊਗਾ। ਤੁਸੀਂ ਕਰਨਾ ਕੀ ਹੈ ਜੀ, ਇੱਕ ਤਾਂ ਮੁਲਤਾਨੀ ਮਿੱਟੀ ਲੈਣੀ ਹੈ, ਇਹਨੂੰ ਤੁਸੀਂ ਕੱਟ ਲਿਓ। ਕੱਟਣ ਤੋਂ ਬਾਅਦ ਜੀ ਇਹਦੇ ਵਿੱਚੋਂ ਤੁਸੀਂ 2 ਚਮਚੇ ਕਿਸੇ ਭਾਂਡੇ ਦੇ ਵਿੱਚ ਕੱਢ ਲਿਓ। ਉਦੋਂ ਬਾਅਦ ਇਹਦੇ ਵਿੱਚ ਤੁਸੀਂ 2-3 ਚਮਚੇ ਪਾਣੇ ਨੇ ਜੀ ਗੁਲਾਬ ਜਲ ਦੇ। ਫਿਰ ਤੁਸੀਂ ਇੱਕ ਲੈਣਾ ਕੈਪਸੂਲ ਜੀ ਵਿਟਾਮਿਨ ਈ ਦਾ, ਇਹਨੂੰ ਵੀ ਤੁਸੀਂ ਕੱਟ ਕੇ ਇਹਦੇ ਵਿੱਚੋਂ ਸਾਰੀ ਉਹ ਕੱਢ ਲਿਓ। ਉਦੋਂ ਬਾਅਦ ਜੀ ਇੱਕ ਤੁਸੀਂ ਇਹਦੇ ਵਿੱਚ ਪਾਣਾ ਜੀ ਕੱਚਾ ਦੁੱਧ। ਇਹ ਤੁਸੀਂ ਸਾਰੀਆਂ ਚੀਜ਼ਾਂ ਨੂੰ ਜੀ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ। ਮਿਕਸ ਕਰਕੇ ਇਹਦੀ ਕਰੀਮ ਬਣ ਕੇ ਰੈਡੀ ਹੋ ਜੂਗੀ। ਇਹਨੂੰ ਤੁਸੀਂ ਸਟੋਰ ਕਰਕੇ ਰੱਖ ਲਓ। ਇਹ ਤੁਸੀਂ ਸਵੇਰੇ ਵੀ ਲਾਣੀ ਹੈ ਆਪਦੇ ਚਿਹਰੇ ਦੇ ਉੱਤੇ 15 ਮਿੰਟ ਜੀ, ਤੇ ਸ਼ਾਮ ਨੂੰ ਵੀ ਜੀ 15 ਮਿੰਟ ਲਾ ਕੇ ਰੱਖਣੀ ਹੈ। ਉਦੋਂ ਬਾਅਦ ਇਹਨੂੰ ਤੁਸੀਂ ਸਾਫ਼ ਪਾਣੀ ਦੇ ਨਾਲ ਧੋ ਲਓ। ਤੁਸੀਂ ਦੇਖੋਗੇ ਜਿਹੜਾ ਤੁਹਾਡਾ ਚਿਹਰਾ ਹੈ ਨਾਲ ਦੀ ਨਾਲ ਖਿੜ ਜੂਗਾ, ਨਾ ਤੁਹਾਡੇ ਚਿਹਰੇ ਦੇ ਉੱਤੇ ਫੁੰਸੀਆਂ ਹੋਣਗੀਆਂ ਜਾਂ ਕੋਈ ਦਾਗ ਧੱਬੇ ਨੇ, ਸਾਰੇ ਦੂਰ ਹੋ ਜਾਣਗੇ। ਕਿਸੇ ਵੀ ਪ੍ਰਕਾਰ ਦੀ ਤੁਹਾਡੇ ਫੇਸ ਦੇ ਉੱਤੇ ਪ੍ਰੋਬਲਮ ਹੈ, ਇਹ ਸਾਫ਼ ਕਰ ਦੂਗੀ। ਇਹ ਪੁਰਾਣੇ ਬਜ਼ੁਰਗਾਂ ਦਾ ਦੱਸਿਆ ਹੋਇਆ ਨੁਕਤਾ ਜੀ, ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਨਾ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ।